ਅੱਜ ਹੀ ਅਸੀਂ ਮੋਹਾਲੀ ਕੋਰਟ ਦੇ ਬਾਹਰ ਖੜ੍ਹੇ ਹਾਂ। ਇੱਥੇ ਆ ਸਾਡੇ ਸਾਮ ਪਿੱਛੇ ਪੁਲਿਸ ਵਹੀਕਲ ਵੀ ਖੜ੍ਹਾ ਹੈ। ਇੱਥੇ ਅੱਜ ਫੇਕ encounter ਮਸਲੇ ਦੇ ਵਿੱਚ ਉੱਨੀ ਸੌ ਬਾਨਵੇਂ ਦਾ ਇੱਕ ਕੇਸ ਹੈ, ਉਹਦੇ ਵਿੱਚ ਅ, ਪੁਲਿਸ ਮੁਲਾਜ਼ਮਾਂ ਨੂੰ ਦੋਸ਼ੀ ਠਹਿਰਾਇਆ ਗਿਆ। ਸਾਡੇ ਨਾਲ ਪਰਿਵਾਰਕ ਮੈਂਬਰ ਨੇ ਅ, ਜਿਹੜੇ ਕਿ ਮਿਸਟਰ ਪਾਲੀ, ਜਿਨ੍ਹਾਂ ਦਾ ਫੇਕ encounter ਹੋਇਆ ਸੀਗਾ। ਆਪਾਂ ਉਹਨਾਂ ਤੋਂ ਪੁੱਛਦੇ ਹਾਂ, tarn taran ਦੇ ਵਸਨੀਕ ਨੇ, ਬੱਤੀ ਸਾਲਾਂ ਬਾਅਦ ਅੱਜ ਫੈਸਲਾ ਆਇਆ, ਕੀ ਇਹਨਾਂ ਦੇ ਮਨ ਭਾਵ ਨੇ ਜੀ? ਅ, ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਂ ਦੱਸੋ, ਪਿੰਡ ਦੱਸੋ।
ਮੇਰਾ ਨਾਂ ਹੀਰਾ ਸਿੰਘ ਆ ਜੀ, tarn taran ਦਾ ਰਹਿਣ ਵਾਲਾ ਹਾਂ ਮੇਰਾ ਭਰਾ ਗੁਰਨਾਮ ਸਿੰਘ ਪਾਲੀ ਇੱਕੀ ਗਿਆਰਾਂ ਉੱਨੀ ਸੌ ਬਾਨਵੇਂ ਨੂੰ ਪੁਲਿਸ ਲੈ ਗਈ ਸੀ ਘਰੋਂ ਆ ਗਏ ਤੇ ਬਾਨਵੇਂ 'ਚ ਆਪਣਾ ਮੁੜ ਕੇ ਨਾਲ ਹੀ ਦਸਾਂ ਦਿਨਾਂ ਬਾਅਦ ਉਹਨਾਂ ਨੇ ਮੁਕਾਬਲਾ ਬਣਾਤਾ ਵਾ ਤੇ ਅਸੀਂ ਬੱਤੀ ਸਾਲ ਲੱਗੇ ਸਾਨੂੰ ਇੱਥੇ ਤੱਕ ਪਹੁੰਚਦੇ ਹਾਂ।
ਜੀ।
ਸਾਡੀ ਕੋਈ ਪਹੁੰਚ ਨਹੀਂ ਹੈਗੀ। ਸਾਨੂੰ ਸੀਬੀਆਈ ਵਾਲੇ ਆਪਣਾ ਨੇ ਸਾਨੂੰ ਹੌਸਲਾ ਦਿੱਤਾ, ਹਿੰਮਤ ਦਿੱਤੀ ਵੀ ਅਸੀਂ ਤੁਹਾਡੇ ਨਾਲ ਹਾਂ ਤੇ ਉਹਨਾਂ ਦੇ ਸਦਕੇ ਅਸੀਂ ਆਉਂਦੇ ਰਹੇ ਹਾਂ ਤੇ ਅੱਜ ਕੇਸ ਲੜਿਆ ਵਾ। ਸਾਨੂੰ ਬਹੁਤ ਪਰੇਸ਼ਾਨੀਆਂ ਝੱਲਣੀਆਂ ਪਈਆਂ ਵਾ ਤੇ ਇਸ ਕਰਕੇ ਸਾਨੂੰ ਅੱਜ ਸ਼ੁਕਰਗੁਜ਼ਾਰ ਹੈਗੇ ਅਸੀਂ ਵੀ ਇਹਨਾਂ ਨੂੰ ਸਜ਼ਾ ਮਿਲੀ ਆ। ਤੇ ਗਾਂਹ ਆਉਣ ਵਾਲੇ ਸਮੇਂ 'ਚ ਕਹਿੰਦੇ ਪੁਲਿਸ ਵਾਲਿਆਂ ਨੂੰ ਕਿਸੇ ਨਾਲ ਧੱਕਾ ਨਾ ਕਰੋ, ਜੋ ਨਜਾਇਜ਼ ਬਣਦਾ ਵਾ ਉਹੀ ਕੰਮ ਕਰੋ, ਕਿਸੇ ਮਾਵਾਂ ਦੇ ਪੁੱਤ ਨਜਾਇਜ਼ ਨਾ ਮਾਰੋ।
ਹੂੰ
ਇਹੀ ਸਾਡੀ ਪੁਲਿਸ ਅਗਾੜੀ ਬੇਨਤੀ ਆ ਵੀ ਪੁੱਤ ਨਹੀਂ ਲੱਭਦੇ। ਹੁਣ ਇਹਨੂੰ ਵੀਹ ਸਾਲ ਦੀ ਸਜ਼ਾ ਹੋਈ, ਦਸ ਸਾਲ ਕੱਟਣੀ ਇਹਨਾਂ ਨੇ, ਫਿਰ ਵਾਪਸ ਆ ਜਾਣਾ ਵਾ। ਜਿਹਨਾਂ ਜੇ ਕੋਈ ਬੱਚਾ ਗਲਤੀ ਕਰਦਾ ਵਾ ਤੇ ਉਹਨੂੰ ਸਜ਼ਾ ਦਿਓ, ਜੇਲ੍ਹ 'ਚ ਭੇਜੋ।
ਹੂੰ
ਇਹ ਥੋੜ੍ਹੀ ਤੁਸੀਂ ਗੋਲੀ ਮਾਰ ਕੇ ਮਾਵਾਂ ਦੇ ਪੁੱਤ ਮਾਰ ਦਿਓ ਤੁਸੀਂ ਫੀਤੀਆਂ ਲਾਉਣ ਦੇ ਖਾਤਰ।
ਤੇ ਤੁਹਾਡੇ ਤੁਹਾਡੇ ਹੁਣ ਜਿਹੜੇ ਜਿਹੜੇ ਪਾਲੀ ਜੀ ਤੁਹਾਡੇ ਬ੍ਰਦਰ ਸੀਗੇ, ਉਹ ਕੀ ਕਰਦੇ ਸੀ ਉਸ ਟਾਈਮ?
ਫੀਤੀਆਂ ਹੁਣ ਕੀ ਆ।
ਕਿੰਨੀ
ਉਸ ਟਾਈਮ 'ਤੇ ਛੇ ਮਹੀਨੇ ਪਹਿਲੇ ਉਹ ਭਰਤੀ ਹੋਇਆ ਸੀ, ਹੋਮਗਾਰਡ 'ਚ ਭਰਤੀ ਹੋ ਗਿਆ ਸੀ ਆ। ਛੇ ਮਹੀਨੇ ਬਾਅਦ ਜੇ ਉਹਨਾਂ ਵੀ ਨੌਕਰੀ 'ਤੇ ਜਾਂਦਾ ਸੀ, ਰਾਤ ਆਇਆ ਸੀਗਾ ਤੇ ਭਰਤੀ ਨੂੰ ਉਹ ਲੈ ਗਏ ਉਹ ਕਰਕੇ।
ਅੱਛਾ ਜੀ, ਠੀਕ ਹੈ।
ਹਾਂਜੀ,
ਤੇ ਇਹਦੇ ਵਿੱਚ ਜਿਹੜੇ ਗੁਰਬਚਨ ਸਿੰਘ ਜੀ ਨੇ ਇੱਕ ਐਸ ਆਈ, ਉਹਨਾਂ ਦਾ ਨਾਂ ਆਇਆ, ਮਤਲਬ ਕਿ ਐਜ਼ ਅ ਮੇਨ ਅਕਿਊਜ਼ਡ, ਉਹਨਾਂ ਨੂੰ ਅਕਿਊਜ਼ਡ ਠਹਿਰਾਇਆ ਗਿਆ। ਹੋਰ ਵੀ ਨੇ ਉਹਨਾਂ ਦੇ ਪ- ਕੋਈ ਪੁਲਿਸ ਪਾਰਟੀ ਨੂੰ ਉਹ ਹੈੱਡ ਕਰ ਰਹੇ ਸੀ। ਗੁਰਬਚਨ ਸਿੰਘ ਬਾਰੇ ਕਾਫੀ ਹੋਰ ਮਸ- ਕੇਸਾਂ ਦੇ ਵਿੱਚ ਵੀ ਉਹਨਾਂ ਦਾ ਨਾਂ ਹੈ। ਤੇ ਕਿੱਦਾਂ ਦੇ ਪੁਲਿਸ ਆਫੀਸਰ ਨੇ ਇਲਾਕੇ 'ਚ, ਕੀ ਹੈ ਉਹਨਾਂ ਦੇ ਬਾਰੇ ਇੰਪ੍ਰੈਸ਼ਨ?
ਇਹ ਤੇ ਨਜਾਇਜ਼, ਬਹੁਤ ਨਜਾਇਜ਼ ਮੁੰਡਾ ਮਾਰਿਆ ਇਹਨੇ। tarn taran ਕਿਸੇ ਕੋਲੋਂ ਪੁੱਛ ਲਿਆ, ਇਹਨੇ ਨਜਾਇਜ਼ ਮਾਰੀ। ਕਹਿੰਦਾ ਮੈਂ ਗੁਰਬਚਨ ਸਿੰਘ ਮਾਨੋ ਚਾਲ ਵਾ, ਪੂਰੀ ਦਹਿਸ਼ਤ ਇਹਨੂੰ ਵੇਖ ਕੇ ਮੁੰਡੇ ਖੁੰਡੇ ਜਿੰਨੇ ਸੀ ਸਾਰੇ ਘਰਾਂ 'ਚ ਵੜ ਜਾਂਦੇ ਸੀ, ਇਹਦੇ ਕੋਲ ਬਹੁਤ ਡਰਦੇ ਸੀਗੇ। ਇਹ ਬਦਮਾਸ਼ ਵੀ ਉਹ ਟਾਈਮ 'ਤੇ ਪੂਰਾ ਇੱਕ ਨੰਬਰ ਦਾ। ਤੇ ਅੱਜ ਵੀ ਇਹਦੇ ਪਿੱਛੇ ਵੇਖੋ ਕਿੰਨੇ ਬੰਦੇ ਆਏ ਆ, ਸਾਡੇ ਵੱਲ ਵੇਖਾਂ ਵੇਖ ਕਰਦੇ ਆ। ਅਸੀਂ ਕਹਿੰਦੇ ਕੋਈ ਗੱਲ ਨਹੀਂ।
ਤੇ ਜਿਹੜੇ ਤੁਹਾਡਾ ਸਫ਼ਰ ਰਿਹਾ, ਇਹਦੇ 'ਚ ਤੁਹਾਨੂੰ ਥ੍ਰੈਟ ਕਰਦੇ ਸੀ ਇਹ ਜਾਂ ਤੁਹਾਨੂੰ ਕਹਿੰਦੇ ਸੀ ਕੰਪਰੋਮਾਈਜ਼ ਕਰ ਲਓ, ਕੋਈ ਇਦਾਂ ਦੀਆਂ ਕੋਸ਼ਿਸ਼ਾਂ ਹੋਈਆਂ?
ਹਾਂਜੀ, ਇਹਨਾਂ ਨੇ ਸਾਨੂੰ ਭੇਜੇ, ਬੰਦੇ ਬੁੰਦੇ ਭੇਜੇ ਆ ਵੀ ਪੈਸਾ ਅਸੀਂ ਪੈਸਾ ਨਹੀਂ ਲਿਆ ਉਹਨਾਂ ਕੋਲੋਂ ਤੇ ਅਸੀਂ ਕੋਈ ਸੈੱਟ ਨਹੀਂ ਕੀਤੀ ਇਹਨਾਂ ਨਾਲ।
ਹੂੰ ਹੂੰ ਤੁਹਾਡੇ ਤੇ ਕੋਈ ਕੇਸ ਕੂਸ ਤਾਂ ਨਹੀਂ ਪਾਇਆ?
ਕੇਸ ਪਾਇਆ ਸੀ ਇੱਕ, ਪਰ ਉਹ ਬਰੀ ਹੋ ਗਿਆ ਵਾ।
ਅੱਛਾ, ਬਰੀ ਹੋ ਗਿਆ ਜੀ। ਤੇ ਬੱਤੀ ਸਾਲਾਂ ਬਾਅਦ ਤੁਸੀਂ ਕਿੱਦਾਂ ਦੇਖਦੇ ਹੋ ਇੰਡੀਆ ਦੀ ਜੁਡੀਸ਼ਰੀ ਨੂੰ ਜਾਂ ਅ, ਜਿਹੜੇ ਵੀ ਤੁਹਾਡੇ ਵਕੀਲ ਸਾਹਿਬਾਨ ਰਹੇ ਨੇ ਉਹਨਾਂ ਦੀਆਂ ਜੋ ਰਿਹਾ, ਕੀ ਤੁਹਾਡਾ ਮ, ਕਹਿਣਾ ਉਸ ਪੱਖ ਤੋਂ, ਜੁਡੀਸ਼ਰੀ ਦੇ ਪੱਖ ਤੋਂ?
ਹਾਂਜੀ, ਵੀ ਸਮਾਂ ਤਾਂ ਅਸੀਂ ਕੱਢਿਆ ਹੀ ਆ, ਬੱਤੀ ਸਾਲ ਕੇ ਥੋੜ੍ਹੇ ਨਹੀਂ ਹੁੰਦੇ। ਵੇਖੋ ਘਰਾਂ ਦੇ ਘਰ ਬੱਚੇ ਪਾਲਣੇ, ਨਿੱਕੇ ਨਿੱਕੇ ਬੱਚੇ ਸਾਡੇ ਵੀ, ਮੇਰੇ ਦੋ ਮੁੰਡੇ ਇੱਕ ਬੇਟੀ ਆ।
ਤੇ ਬੱਤੀ ਸਾਲ ਬੜਾ ਔਖਾ ਹੋ ਜਾਂਦਾ ਵਾ। ਪਰ ਮੇਰੇ ਫੇਰ ਵੀ ਭਰਾ ਵੱਡਾ ਸੋਹਣ ਸਿੰਘ ਨੇ, ਉਹਨੇ ਹੌਸਲਾ ਦਿੱਤਾ, ਸੀ ਬੀ ਵਾਲਿਆਂ ਨੇ ਹੌਸਲਾ ਦਿੱਤਾ ਵੀ ਨਹੀਂ, ਆਪਾਂ ਇਹ ਕੇਸ ਲੜਨਾ ਵਾ।
ਹੂੰ ਜੀ
ਉਹਨਾਂ ਦੇ ਸਦਕੇ ਅਸੀਂ ਇੱਥੇ ਆਉਂਦੇ ਰਹੇ ਆ ਤੇ ਅੱਜ ਸਾਨੂੰ ਇਨਸਾਫ ਮਿਲਿਆ ਵਾ।
ਜੀ
ਅੱਜ ਸਾਡੇ ਮਨ ਨੂੰ ਖੁਸ਼ੀ ਹੋਈ ਆ ਥੋੜ੍ਹੀ ਬਹੁਤੀ ਵੀ ਚਲੋ ਪਾਪੀ ਨੂੰ ਸਜ਼ਾ ਤੇ ਮਿਲੀ ਆ, ਮਹਾਰਾਜ ਹੈਗਾ ਵਾ।
ਜੀ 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 ਜੀ।
ਹਾਂਜੀ,
ਤੇ ਕੀ ਤੁਹਾਡਾ ਇੱਕ ਬ- ਬਹੁਤ ਹੋਰ ਵੀ ਕੇਸ ਹੁੰਦੇ ਆ, ਹੁਣ ਵੀ encounter ਹੋ ਰਹੇ ਆ, ਜਾਂ ਜੋ ਵੀ ਕ- ਇੱਕ ਜਸਵੰਤ ਸਿੰਘ ਖਾਲੜਾ ਦਾ ਮਾਮਲਾ ਵੀ ਹੈਗਾ, ਤਾਂ ਤੁਸੀਂ ਉਹਨਾਂ ਨੂੰ ਕਿੱਦਾਂ ਦੇਖਦੇ ਹੋ? ਉਹਨਾਂ ਦੀ ਜਿਹੜੀ ਇੱਕ ਰੋਲ ਹੈਗਾ ਜਸਵੰਤ ਸਿੰਘ ਖਾਲੜਾ ਦਾ, ਉਹ ਉਹਨਾਂ ਦੇ ਰੋਲ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ ਵੀ ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ ਹੈਗੀ, ਮੈਂ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਤੁਹਾਡਾ ਕੀ ਕਹਿਣਾ ਹੈ ਪੁਲਿਸ ਨੂੰ, ਅ, ਸਰਕਾਰਾਂ ਨੂੰ ਇਸ ਟਾਈਮ ਤੇ, ਜੋ ਤੁਹਾਨੂੰ ਤਾਂ ਚਲੋ ਕਿਵੇਂ ਵੀ ਕਰਕੇ ਕੋਈ ਇਨਸਾਫ ਮਿਲ ਗਿਆ, ਬਹੁਤ ਸਾਰੇ ਨਹੀਂ ਰਿਪੋਰਟ ਹੋਏ, ਬਹੁਤ ਸਾਰੇ ਮਸਲੇ ਚੱਲੀ ਜਾਂਦੇ ਨੇ, ਕੀ ਤੁਹਾਡਾ ਸਰਕਾਰਾਂ ਨੂੰ ਜਾਂ ਪੁਲਿਸ ਨੂੰ ਤੁਹਾਡਾ ਕੀ ਕਹਿਣਾ ਹੈ?
ਪੁਲਿਸ ਨੂੰ ਆਪਾਂ ਕਹਿੰਦੇ ਆ ਵੀ ਕਿਸੇ ਬੱਚੇ ਨਾਲ ਧੱਕਾ ਨਾ ਕਰੋ। ਜੇ ਕੋਈ ਬੱਚਾ ਗਲਤੀ ਕਰਦਾ ਵਾ, ਉਹਦੇ ਕੇਸ ਪਾਓ, ਉਹਨੂੰ ਜੇਲ੍ਹ 'ਚ ਭੇਜੋ। ਕਿਸੇ ਦਾ encounter ਨਜਾਇਜ਼ ਨਹੀਂ ਕਰਨਾ ਚਾਹੀਦਾ। ਜੇ ਬੱਚਾ ਕੋਈ ਥੋੜ੍ਹੀ ਛੋਟੀ ਮੋਟੀ ਗਲਤੀ ਕਰਦਾ ਵਾ, ਉਹਦੇ ਕੇਸ ਪਾ ਕੇ ਉਹਨੂੰ ਜੇਲ੍ਹ 'ਚ ਭੇਜੋ, ਆਪੇ ਸਾਲ ਦੋ ਸਾਲ ਕੱਟ ਕੇ ਬਾਹਰ ਆ ਜਾਵੇ। ਇਹ ਥੋੜ੍ਹੀ ਮਾਵਾਂ ਦੇ ਪੁੱਤ ਮਾਰ ਦਿੱਤੇ ਜਾਣ ਤੇ ਮੁੜ ਕੇ ਮਾਵਾਂ ਮਗਰ ਰੋਂਦੀਆਂ ਰਹਿਣ।
ਹੂੰ।
ਸਾਨੂੰ ਪਤਾ ਸਾਨੂੰ ਭਰਾ ਦਾ ਕਿੰਨਾ ਦੁੱਖ ਲੱਗਾ ਵਾ।
ਤੇ ਤੁਹਾਡੇ ਮਾਤਾ ਜੀ ਉਦੋਂ ਹੈਗੇ ਸੀ ਜਦੋਂ?
ਹਾਂਜੀ, ਮਾਤਾ ਜੀ ਹੈਗੇ ਸੀ, ਉਹਨਾਂ ਨੂੰ ਚਾਰ ਪੰਜ ਸਾਲ ਹੋ ਗਏ ਆ, ਉਹ ਵੀ ਬੜਾ ਉਹਨਾਂ ਦੇ ਪੈਸਾ ਲੱਗਾ।
ਕੀ ਕਹਿੰਦੇ ਸੀ ਉਹ, ਮਤਲਬ ਕਿ ਜਦੋਂ ਇੱਦਾਂ ਸਾਰਾ ਕੁਝ ਹੋਇਆ, ਫਿਰ ਇਨਸਾਫ ਲਈ ਸੰਘਰਸ਼ ਚੱਲ ਰਿਹਾ ਸੀ, ਵਿੱਚ ਹੀ ਉਹਨਾਂ ਦੀ ਮੌਤ ਹੋ ਗਈ?
ਉਹ ਵੀ ਰੋ- ਉਹ ਵੀ ਰੋਂਦੇ ਹੁੰਦੇ ਸੀ, ਆਪਣਾ ਮੇਰਾ ਪੁੱਤ ਚਲ ਗਿਆ ਵਾ।
ਹੂੰ
ਤੇ ਇਸ ਕਰਕੇ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸੋ ਇਹ ਅ, ਪਾਲੀ ਸਾਹਿਬ ਸੀਗੇ, ਉਹ ਜੋ ਇੱਕ ਵਿਕਟਮ ਫੈਮਿਲੀ ਦੇ ਵਿੱਚੋਂ ਜਿਨ੍ਹਾਂ ਦਾ ਫੇਕ encounter ਹੋਇਆ, ਉਹਨਾਂ ਦੇ ਬ੍ਰਦਰ ਸੀ, ਉਹਨਾਂ ਨੇ ਆਪਣੇ ਤਾਸੁਰਾਤ ਦੱਸੇ ਨੇ। ਤੋ ਇਸ ਕਿਸਮ ਦੇ ਨਾਲ ਅੱਜ ਬੱਤੀ ਸਾਲਾਂ ਬਾਅਦ ਇੱਕ ਝੂਠੇ ਪੁਲਿਸ ਮੁਕਾਬਲੇ ਦਾ ਇੱਥੇ ਇੱਕ ਇਨਸਾਫ ਹੋਇਆ, ਇੱਕ ਹਿਸਾਬ ਦਾ ਇੱਕ ਉਮਰ ਕੈਦ ਦੀ ਸਜ਼ਾ ਹੋਈ ਹੈ। ਗੁਰਬਚਨ ਸਿੰਘ ਉਹਨਾਂ ਨਾਂ ਦੇ ਐਸ ਆਈ ਜਿਹੜੇ ਕਿ ਬਹੁਤ ਜ਼ਾਲਮ ਮੰਨੇ ਜਾਂਦੇ ਸੀ, ਉਹਨਾਂ ਨੂੰ ਗੁਰਬਚਨ ਸਿੰਘ ਮਾਨੋਚਾਹਲ ਜਿਹੜੇ ਕਿ ਖਾੜਕੂ ਸਫਾਂ ਦੇ ਵਿੱਚ ਵੱਡਾ ਨਾਂ ਸੀ, ਉਹਨਾਂ ਦੇ ਮੁਤਬਾਦਲ ਆਪਣੇ ਆਪ ਨੂੰ ਰੱਖਦੇ ਸੀ ਤੇ ਧਮਕਾਉਂਦੇ ਸੀ। ਤੋ ਇਹ ਇਸ ਫੈਮਿਲੀ ਦਾ ਕਹਿਣਾ, ਪਰ ਇਹਨਾਂ ਦਾ ਇਹ ਗੱਲ ਕਹਿਣੀ ਇਹਦੇ ਨਾਲ ਇਹ ਵੀ ਹੈ ਕਿ ਹਾਂ ਵੀ ਉਹਨਾਂ ਤੇ ਕੇਸ ਚਲਾਏ ਜਾਣੇ ਚਾਹੀਦੇ ਨੇ, ਕੋਈ ਹੋਰ ਜਿਹੜਾ ਮਸਲਾ ਹੈਗਾ ਉਹ ਕੀਤਾ ਜਾਣਾ ਚਾਹੀਦਾ, ਇਹਨਾਂ ਪੁਲਿਸ ਦੀਆਂ ਗੱਡੀਆਂ ਦੇ ਵਿੱਚ ਹੁਣ ਲੈ ਕੇ ਜਾਣਾ ਇਹਨਾਂ ਨੂੰ ਤੇ ਸਾਰਾ ਕੁਝ ਕੀਤਾ ਜਾਣਾ। ਪਰ ਉਹਦੇ ਬਾਵਜੂਦ ਵੀ ਤੁਸੀਂ ਦੇਖੋ ਕਿ ਇੰਨੇ ਸਾਰੇ ਮਸਲੇ ਦੇ ਸਾਲਾਂ ਦੇ ਬਾਅਦ ਗੱਲ ਇੱਥੇ ਜਿਹੜੀ ਖੜੀ ਹੈ, ਉਹ ਖੜੀ ਇਹੀ ਹੈ ਕਿ ਮਤਲਬ ਕਿ ਇੰਨੇ ਸਾਲਾਂ ਬਾਅਦ, ਬੱਤੀ ਸਾਲ ਬਾਅਦ ਇਹ ਚੀਜ਼ ਪ੍ਰੂਵ ਹੋਈ ਹੈ। ਇਹਨਾਂ ਪੁਲਿਸ ਮੁਕਾਬਲੇ ਕਿੰਨੀਆਂ ਵਧੀਕੀਆਂ ਹੋਈਆਂ ਹੋਣਗੀਆਂ ਤੇ ਤਾਂ ਹਰ ਕੇਸ ਦੇ ਵਿੱਚ ਕਨਵਿਕਸ਼ਨ ਹੋ ਰਹੀ ਹੈ। ਤੇ ਇਹ ਉਸ ਟਾਈਮ ਤੇ ਇਹ ਜੱਜਮੈਂਟ ਆਈ ਹੈ ਜਦੋਂ ਯੂਪੀ ਦੇ ਵਿੱਚ ਇੱਕ ਤਿੰਨ ਜਿਹੜੇ ਪੁਲਿਸ ਨੇ, punjab police ਨੇ ਦਾਅਵਾ ਕੀਤਾ ਕਿ ਤਿੰਨ ਬੰਦਿਆਂ ਦਾ encounter ਕੀਤਾ ਗਿਆ। ਹੁਣ ਉਹ encounter ਸੱਚਾ ਝੂਠਾ ਉਹ ਹਜੇ ਇਤਿਹਾਸ ਦੇ ਗਰਭ 'ਚ ਆ। ਪੁਲਿਸ ਦਾ ਕਲੇਮ ਇਹੀ ਹੈ, ਉਸ ਟਾਈਮ ਤੇ ਵੀ ਪੁਲਿਸ ਦਾ ਕਲੇਮ ਇਹੀ ਸੀ। ਤਾਂ ਇੰਨੇ ਸਾਰੇ ਸਾਲਾਂ ਦੇ ਵਿੱਚ ਪੁਲਿਸ ਦੀ ਫੰਕਸ਼ਨਿੰਗ 'ਚ ਕੀ ਫਰਕ ਪਿਆ, ਇਹ ਦੇਖਣ ਵਾਲਾ ਸਵਾਲ ਹੈ। ਤੇ ਪਰ ਜੋ ਇਹ ਇਹਨਾਂ ਇਸ ਕੇਸ ਦੇ ਵਿੱਚ ਜੋ ਫੈਸਲਾ ਸਾਹਮਣੇ ਆਇਆ, ਉਹਦੇ ਨਾਲ ਇੱਕ ਵਾਰ ਜੋ ਲੋਕ ਇਨਸਾਫ ਪਸੰਦ ਨੇ, ਜੋ ਪੁਲਿਸ ਦੀਆਂ ਵਧੀਕੀਆਂ ਨੇ, ਉਹ ਇੱਕ ਵਾਰ ਮੁੜ ਤੋਂ ਸਾਬਤ ਹੋਈਆਂ ਨੇ। ਧੰਨਵਾਦ।